ਹੱਥ ਨਹੀਂ ਧਰਾਉਂਦਾ, ਕੋਈ ਪੁੱਛਿਆ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਨਹੀਂ ਪੁੱਛਦੇ ਜੀ, ਨਹੀਂ ਪੁੱਛਦੇ। ਦੁਬਾਰੇ ਕਸਟਮਰ ਪਰੇਸ਼ਾਨ ਹੁੰਦਾ ਜੀ, ਫਿਰ ਉਹ ਪਿੱਛੇ ਪਿੱਛੇ ਫਿਰੀ ਜਾਂਦਾ।
ਕਸਟਮਰ। ਜੈ ਮਾਤਾ ਦੀ ਦੋਸਤੋ, ਦਲਵੀਰ ਸਿੰਘ ਬਿੱਟੂ technician, all electronics, AC, refrigerator, washing machine repair ਕਰ ਲੈਂਦੇ ਨੇ ਔਰ 15 ਸਾਲ ਦਾ ਇਹਨਾਂ ਦਾ ਤਜਰਬਾ, ਐਕਸਪੀਰੀਅੰਸ ਹੈ ਜੀ। ਜਦੋਂ ਕਦੇ ਇੱਕ ਕੱਲਾ ਕੱਲਾ ਏਸੀ, ਕਿਸੇ ਕਿਸੇ ਦੇ ਏਸੀ ਹੁੰਦਾ ਸੀ, ਸਾਰੇ ਪਿੰਡ ਦੇ ਵਿੱਚ ਲਾ ਲਓ ਕਿ ਦੋ ਚਾਰ ਘਰਾਂ ਦੇ ਵਿੱਚ ਏਸੀ ਹੁੰਦਾ ਸੀ, ਇਹ ਉਦੋਂ ਦਾ ਕੰਮ ਕਰਦੇ ਨੇ। ਹੁਣ ਹਰ ਘਰ ਦੇ ਵਿੱਚ ਏਸੀ ਹੈ ਜੀ। ਇਹ ਏਸੀ ਬਾਰੇ ਜਾਂ ਕੋਈ ਇਲੈਕਟ੍ਰੋਨਿਕਸ ਪਾਰਟਸ ਬਾਰੇ ਕੀ ਕੀ ਵਿਊਜ਼ ਨੇ ਇਹਨਾਂ ਦੇ, ਇਹਨਾਂ ਦੀ ਇੱਕ ਤਰ੍ਹਾਂ ਦੀ ਇਹ ਪੋਡਕਾਸਟਿੰਗ ਕਰਾਂਗੇ ਆਪਾਂ। ਔਰ ਤੁਸੀਂ ਇਹ ਵੀਡੀਓ ਥੋੜ੍ਹੀ ਜਿਹੀ ਹੋ ਜਾਏਗੀ ਲੰਬੀ, ਜਿਨ੍ਹਾਂ ਨੂੰ ਇੰਟਰਸਟ ਹੈ ਉਹ ਜ਼ਰੂਰ ਸੁਣਨ। ਬਾਕੀ ਬੇਨਤੀ ਇਹ ਕਰਦੇ ਹਾਂ ਕਿ ਚੈਨਲ ਨੂੰ ਜਿਹੜੇ ਨਵੇਂ ਬੰਦੇ ਸੁਣ ਰਹੇ ਨੇ ਉਹ ਸਬਸਕ੍ਰਾਈਬ ਕਰ ਲੈਣ ਔਰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਚੰਗੀਆਂ ਜਾਣਕਾਰੀਆਂ ਤੁਹਾਡੇ ਅੱਗੇ ਲੈ ਕੇ ਆਉਂਦੇ ਹਾਂ ਆਪਾਂ। ਤੁਸੀਂ ਆਪਣੇ ਬਾਰੇ ਦੱਸੋ ਕਿ ਤੁਸੀਂ ਕਦੋਂ ਤੋਂ ਇਸ ਲਾਈਨ ਦੇ ਵਿੱਚ ਆਏ?
ਮੈਂ ਸਰ 2010 ਦੇ ਵਿੱਚੋਂ ਇਹਦੇ ਵਿੱਚ ਲਾਈਨ ਦੇ ਵਿੱਚ ਹਾਂ ਜੀ। ਤੇ ਮੈਂ 10th plus 2।
ਕੀ ਉਦੋਂ ਪਹਿਲਾਂ ਕੀਤੀ ਆਪਾਂ ਨੇ ਪਹਿਲਾਂ? ਹਾਂ।
ਉਦੋਂ ਬਾਅਦ ITI diploma.
Okay.
ਉਸ ਤੋਂ ਬਾਅਦ ਮੈਂ ਡਾਇਕਨ ਦੇ ਵਿੱਚ ਰਿਹਾ ਜੀ 4 ਸਾਲ।
ਓਕੇ।
6 ਮੰਥ ਰਿਹਾ ਮੈਂ LG ਦੇ ਵਿੱਚ ਜੀ।
ਕਿਆ ਬਾਤ ਹੈ।
ਤੇ ਉਸ ਤੋਂ ਬਾਅਦ ਮੈਂ ਆਪਣਾ ਕੰਮ ਸੈਟਿੰਗ ਕਰ ਲਈ ਮਲੌਦ ਦੇ ਵਿੱਚ ਜੀ।
ਇਹ ਕਦੋਂ ਕਰੀ ਆਪਾਂ ਨੇ?
ਵਿੱਚ ਕੀਤੀ ਹੈ ਜੀ।
ਮੈਂ ਸੁਣਿਆ ਤੁਸੀਂ ਸੀਏ ਵੀ ਕਰਨ ਲੱਗ ਗਏ ਸੀ, ਪੜ੍ਹਾਈ ਸੀਏ ਦੀ ਵੀ ਕਰੀ ਹੈ।
ਹਾਂਜੀ, ਹਾਂਜੀ ਸਰ। ਅੱਛਾ। ਸੀਏ ਦੀ ਵੀ ਕੀਤੀ ਹੈ, ਜੈਟ ਕਿੰਗ ਦੀ ਵੀ ਕੀਤਾ, ਮੈਂ ਕੰਪਿਊਟਰ ਵੀ ਥੋੜ੍ਹੇ ਅਸੈਂਬਲ ਕਰਦਾ ਰਿਹਾ ਜੀ।
ਡਾਇਕਨ ਕੰਪਨੀ ਦੇ ਵਿੱਚ 4 ਸਾਲ ਲਗਾਏ ਤੁਸੀਂ?
4 ਸਾਲ ਲਗਾਏ।
ਬਹੁਤ ਐਕਸਪੀਰੀਅੰਸ ਆ ਫਿਰ ਤੁਹਾਨੂੰ।
ਹਾਂਜੀ, ਹਾਂਜੀ ਸਰ।
ਬਹੁਤ ਵਧੀਆ ਗੱਲ ਆ।
ਹਾਂਜੀ।
ਮੈਂ ਵੀ ਕਿਹਾ ਕਿ ਮਤਲਬ ਤਾਂ ਹੀ ਮਤਲਬ ਸਾਰੇ ਤੁਹਾਨੂੰ ਇੱਥੇ ਮਤਲਬ ਮੋਸਟਲੀ ਜ਼ਿਆਦਾ ਲੋਕ ਤੁਹਾਨੂੰ ਪਸੰਦ ਕਰਦੇ ਨੇ। ਮੈਂ ਦੇਖਦਾ ਇਹ ਚੀਜ਼, ਰਿਅਲਾਈਜ਼ ਕਰਦਾ ਕਿ ਜਦੋਂ ਕਦੇ ਵੀ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤਾਂ ਅਗਲਾ ਕਹਿੰਦਾ, "ਯਾਰ ਪਹਿਲਾਂ ਬਿੱਟੂ ਨਾਲ ਸਲਾਹ ਕਰਾਂਗੇ, ਫਿਰ ਤੁਹਾਤੋਂ ਲਵਾਂਗੇ।" ਮੈਨੂੰ ਕਹਿ ਕੇ ਜਾਂਦੇ ਨੇ ਇਹ ਗੱਲ। ਮਾਰਕੀਟ ਦੇ ਵਿੱਚ ਅੱਜ ਕੱਲ੍ਹ ਜਿਵੇਂ ਏਸੀ ਲੱਗ ਰਹੇ ਨੇ, ਘਰਾਂ ਦੇ ਵਿੱਚ ਤੁਸੀਂ ਲਗਾਉਂਦੇ ਹੀ ਹੋ।
ਯੈਸ ਸਰ। ਹਾਂਜੀ, ਹਾਂਜੀ।
ਕਾਫੀ ਏਸੀ ਇਦਾਂ ਦੇ ਵੀ ਹੋਣਗੇ ਜਿਹੜੇ ਬੰਦੇ ਆਨਲਾਈਨ ਤੋਂ ਮੰਗਾਉਂਦੇ ਨੇ।
ਸਰ, ਆਨਲਾਈਨ ਤੋਂ ਮੰਗਾਉਂਦੇ ਤਾਂ ਹੈਗੇ ਨੇ, ਪਰ ਉਹਨਾਂ ਨੂੰ ਬੈਨੀਫਿਟ ਨਹੀਂ ਹੈਗਾ।
ਤੁਸੀਂ ਦੱਸਦੇ ਹੋ ਇਹ ਗੱਲ ਫਿਰ ਉਹਨਾਂ ਨੂੰ?
ਸਰ, ਦੱਸਦੇ ਆ ਉਹਨਾਂ ਨੂੰ ਜਦੋਂ ਪ੍ਰੋਬਲਮਸ ਆਉਂਦੀਆਂ ਨੇ। ਪਹਿਲੀ ਤਾਂ ਗੱਲ ਉਹਨਾਂ ਦੀ ਗਰੰਟੀ ਘੱਟ ਮਿਲਦੀ ਹੈ ਜੀ, ਗਰੰਟੀ ਉਹਦੇ ਨਹੀਂ ਮਿਲਦੀ ਜਿਵੇਂ ਆਪਾਂ ਡੀਲਰ ਤੋਂ ਖਰੀਦਦੇ ਹਾਂ।
ਮਤਲਬ ਕਿ ਮੈਂ ਪਿੱਛੇ ਇਹ ਕੰਮ, ਮਤਲਬ ਜਦੋਂ ਮੈਂ ਪੁੱਛਿਆ ਸੀ ਸਰਵਿਸ ਸੈਂਟਰ ਨੂੰ ਤੁਹਾਡੇ ਨੂੰ, ਉਹਨਾਂ ਨੇ ਮੈਨੂੰ ਸਾਫ਼ ਮਨਾ ਕਰਤਾ ਸੀ ਕਿ ਜਿਹੜੇ ਆਨਲਾਈਨ ਵਾਲੇ ਏਸੀ ਨੇ, ਉਹਨਾਂ ਦੇ ਜਿਹੜੇ ਪਾਰਟਸ ਨੇ ਜਾਂ ਸਰਵਿਸ ਆ ਉਹਨਾਂ ਦੀ, ਸਾਨੂੰ ਇਸ਼ੂ ਆ।
ਹਾਂਜੀ ਸਰ। ਹਾਂਜੀ ਸਰ, ਹਾਂਜੀ। ਹਾਂਜੀ।
ਤੇ ਉਹਨਾਂ ਦੀ ਜਿਹੜੀ ਉਹਨਾਂ ਦੀ ਲਗਵਾਈ ਆ, ਮਿਹਨਤ ਆ, ਉਹ ਵੀ ਜ਼ਿਆਦਾ ਮੇਰੇ ਹਿਸਾਬ ਨਾਲ।
ਜ਼ਿਆਦਾ ਜੀ, ਹਾਂਜੀ ਸਰ।
ਜਿਵੇਂ ਆਪਣੇ ਏਸੀ ਦੀ ਹੈਗੀ।
ਇੰਸਟਾਲੇਸ਼ਨ ਜਿਹੜੀ ਤੁਸੀਂ ਆਨਲਾਈਨ ਖਰੀਦੋਗੇ, ਉਹਦੀ ਇੰਸਟਾਲੇਸ਼ਨ ਜ਼ਿਆਦਾ ਹੈ ਜੀ। ਜਿਹੜੀ ਤੁਸੀਂ ਡੀਲਰ ਤੋਂ ਖਰੀਦੋਗੇ, ਉਹਦੀ ਇੰਸਟਾਲੇਸ਼ਨ ਘੱਟ ਹੈ ਜੀ।
ਡੀਲਰ ਚਾਹੇ ਕੋਈ ਵੀ ਹੋਵੇ ਜੀ, ਮੈਂ ਇਹ ਨਹੀਂ ਕਹਿੰਦਾ ਕਿ ਦੀਪਕ ਟੈਲੀਕਾਮ ਤੋਂ ਹੀ ਤੁਸੀਂ ਲਵੋ ਏਸੀ। ਮੇਰਾ ਮਕਸਦ ਇਹ ਨਹੀਂ ਹੈਗਾ ਕਿ ਬਿੱਟੂ ਭਾਜੀ ਨੂੰ ਇੱਥੇ ਬੁਲਾ ਕੇ ਪੋਡਕਾਸਟਿੰਗ ਕਰਨ ਦਾ। ਮੇਰਾ ਮਕਸਦ ਇਹ ਹੈ ਕਿ ਤੁਸੀਂ ਜਿੱਥੇ ਵੀ ਮੇਰੀ ਵੀਡੀਓ ਨੂੰ ਸੁਣ ਰਹੇ ਹੋ, ਤੁਸੀਂ ਆਪਣੇ ਡੀਲਰ ਤੋਂ ਲਵੋ, ਬਿਨਾਂ ਆਨਲਾਈਨ ਵਾਲਾ ਏਸੀ ਲਵੋ, ਡਿਸਟ੍ਰੀਬਿਊਟਰ ਵਾਲਾ ਏਸੀ ਲਵੋ, ਪੱਕੇ ਬਿੱਲ ਨਾਲ ਲਵੋ, ਜੀਐਸਟੀ ਦੇ ਬਿੱਲ ਨਾਲ ਲਵੋ, ਠੀਕ ਹੈ।
ਔਰ ਇਹਦਾ ਬੈਨੀਫਿਟਸ ਕੀ ਹੁੰਦਾ ਕਿ ਅਗਰ ਤੁਹਾਡਾ ਕੋਈ ਪਾਰਟਸ ਖਰਾਬ ਹੁੰਦਾ, ਤੁਸੀਂ ਟੌਰ ਨਾਲ ਡੀਲਰ ਕੋਲੇ ਜਾ ਸਕਦੇ ਹੋ। ਡੀਲਰ ਅੱਗੇ ਸਰਵਿਸ ਟੀਮ ਨੂੰ ਕੰਟੈਕਟ ਕਰੇਗਾ, ਉਹਨਾਂ ਦੇ ਹੈੱਡ ਨੂੰ ਕੰਟੈਕਟ ਕਰੇਗਾ। ਹੋ ਸਕਦਾ ਤੁਹਾਡਾ AC ਨਵਾਂ ਵੀ ਮਿਲ ਜਾਂਦਾ ਤੁਹਾਨੂੰ। ਪਰ ਆਨਲਾਈਨ ਤੋਂ ਜਦੋਂ ਤੁਸੀਂ ਕੋਈ AC, ਕੋਈ ਹੈਵੀ ਚੀਜ਼ ਮੰਗਾਉਂਦੇ ਹੋ, ਮੈਨੂੰ ਲੱਗਦਾ ਜਿਹੜੇ ਤੁਸੀਂ ਮੇਰੀ ਗੱਲ ਨੂੰ ਸੁਣ ਰਹੇ ਹੋ, ਕਾਫੀ ਬੰਦੇ ਜੀ ਦਾ ਜੰਜਾਲ ਵੀ ਬਣੇ ਹੋਣਗੇ। ਕਾਫੀ ਬੰਦਿਆਂ ਦਾ AC ਨਹੀਂ ਖਰਾਬ ਹੋਇਆ, ਉਹ ਵੱਖਰੀ ਗੱਲ ਆ। ਇਹ ਨਹੀਂ ਕਹਿੰਦਾ ਮੈਂ, ਜੇ 100 ਬੰਦੇ ਨੇ ਆਨਲਾਈਨ ਤੋਂ AC ਮੰਗਾਏ ਤਾਂ 98 ਬੰਦਿਆਂ ਦੇ AC ਸਹੀ ਚੱਲ ਰਹੇ ਨੇ, ਮੰਨ ਗਿਆ ਮੈਂ ਗੱਲ। ਪਰ ਜਿਹੜੇ ਦੋ ਬੰਦਿਆਂ ਦੇ AC ਉਲਝਣ ਪਈ ਆ, ਉਹ ਬੰਦਿਆਂ ਨੂੰ ਪੁੱਛਿਆ ਜਾਣੀਦਾ, ਉਹਨਾਂ ਦਾ ਦਿਲ ਪੁੱਛਿਆ ਜਾਣੀਦਾ ਕਿ ਉਹਨਾਂ ਨੂੰ ਕਿਵੇਂ ਮਹਿਸੂਸ ਹੁੰਦਾ। ਉਹਨਾਂ ਦੀ ਸੁਣਵਾਈ ਹੀ ਨਹੀਂ ਹੁੰਦੀ ਜੀ, ਨਾ ਤਾਂ ਸਰਵਿਸ ਦੀ ਸੁਣਵਾਈ ਹੁੰਦੀ ਆ, ਨਾ ਕੋਈ ਡੀਲਰ। ਡੀਲਰ ਨੇ ਤਾਂ ਵਿਚਾਰੇ ਤੋਂ ਲਿਆ ਹੀ ਨਹੀਂ ਹੁੰਦਾ ਨਾ, ਡੀਲਰ ਨੇ ਤਾਂ ਦਿੱਤਾ ਹੀ ਨਹੀਂ ਹੁੰਦਾ, ਡੀਲਰ ਕਿਉਂ ਸੁਣੂਗਾ? ਬਾਕੀ ਬਿੱਟੂ ਭਾਜੀ ਤੋਂ ਹੋਰ ਵੀ ਪੁੱਛਾਂਗੇ ਟੈਕਨੀਕਲ ਵੀ, ਇਹਨਾਂ ਦੀਆਂ ਦੋ ਚਾਰ ਵੀਡੀਓ ਮੈਂ ਹੋਰ ਵੀ ਲੈ ਕੇ ਆਉਂਗਾ ਤੁਹਾਡੇ ਅੱਗੇ, ਜਿਹੜੀਆਂ ਟੈਕਨੀਕਲ ਗੱਲਾਂ ਹੋਣਗੀਆਂ। ਇਹਨਾਂ ਨੂੰ ਜ਼ਿਆਦਾ ਨੌਲੇਜ ਆ, ਅਸੀਂ ਸੇਲੂ ਬੰਦੇ ਆ, ਅਸੀਂ ਸਿਰਫ ਸੇਲ ਕਰ ਸਕਦੇ ਹਾਂ। ਨੌਲੇਜ ਹੈਗੀ ਆ ਸਾਨੂੰ, ਪਰ ਓਨੀ ਡੀਪਲੀ ਨੌਲੇਜ ਨਹੀਂ, ਟੈਕਨੀਕਲ ਨੌਲੇਜ ਨਹੀਂ ਹੈਗੀ। ਇਹਨਾਂ ਨੇ ਤਾਂ ਬਹੁਤ ਪੜ੍ਹਾਈ ਕੀਤੀ ਹੋਈ ਹੈ ਨਾ ਟੈਕਨੀਕਲ। ਮਤਲਬ ਤੁਸੀਂ ਪਲੱਸ 2 ਕੀਤੀ?
ਹਾਂਜੀ ਸਰ, ਹਾਂਜੀ।
ਪਲੱਸ 2 ਤੋਂ ਬਾਅਦ ਤੁਸੀਂ ਫਿਰ ਅੱਗੇ ITI ਕੀਤੀ?
ITI ਕੀਤੀ ਜੀ, ਤੇ ਉਸ ਤੋਂ ਬਾਅਦ ਮੈਂ ਡਾਈਕਨ ਦੇ ਵਿੱਚ ਚਲਿਆ ਗਿਆ। ਡਾਈਕਨ ਤੋਂ ਬਾਅਦ
ਤੁਸੀਂ ਦੱਸ ਹੀ ਦਿੱਤਾ। ਮਤਲਬ ITI ਕੋਈ ਕੋਈ ਹੀ ਕਰਦਾ, ਨਹੀਂ ਤਾਂ ਆਮ ਬੰਦੇ ਪ੍ਰੈਕਟੀਕਲੀ ਬੰਦੇ ਦੇ ਨਾਲ ਲੱਗ ਕੇ ਸਿੱਖ ਲੈਂਦੇ ਨੇ ਤੇ ਫਿਰ ਕੰਮ ਕਰਨ ਲੱਗ ਜਾਂਦੇ ਨੇ।
ITI ਦੇ ਵਿੱਚ ਇੱਕ ਥਿਊਰੀ ਦਾ ਪਤਾ ਲੱਗ ਜਾਂਦਾ, ਬਾਕੀ ਤਾਂ ਕੰਮ ਤਾਂ ਪ੍ਰੈਕਟੀਕਲ ਦੀ ਕਰਕੇ ਹੀ ਪਤਾ ਲੱਗਦਾ। ਜਦੋਂ ਇੱਕ ਆਪਾਂ ਨੂੰ ਥਿਊਰੀ ਬਾਰੇ ਪਤਾ ਲੱਗ ਜਾਂਦਾ ਜੀ, ਤੇ ਉਹਨੂੰ ਆਪਾਂ ਅੱਗਿਓਂ ਜਦੋਂ ਆਪਾਂ ਪ੍ਰੈਕਟੀਕਲ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਸੌਖਾ ਹੁੰਦਾ। ਵੈਸੇ ਇਕੱਲੀ ਥਿਊਰੀ ਨਾਲ ਵੀ ਨਹੀਂ ਚੱਲਦਾ, ਪ੍ਰੈਕਟੀਕਲ ਨਾਲ ਚੱਲਦਾ ਜੀ।
ਤੁਸੀਂ ਤਾਂ ਹੁਣ ਪ੍ਰੈਕਟੀਕਲੀ ਬੰਦੇ ਹੋ, 15-16 ਸਾਲ ਹੋ ਗਏ ਤੁਹਾਨੂੰ, 15 ਸਾਲ ਹੋ ਗਏ ਪ੍ਰੈਕਟੀਕਲ ਹੋ। ਤੁਹਾਡੇ ਮਤਲਬ ਤੁਸੀਂ ਵਿੰਡੋ AC ਵੀ ਦੌਰ ਦੇਖਿਆ, ਸਪਲਿਟ ਵੀ ਦੇਖਿਆ, ਟਾਵਰ AC ਵੀ ਦੌਰ ਦੇਖਿਆ ਨਾ?
ਕੈਸਟ ਦਾ ਵੀ ਦੇਖਿਆ।
ਕੈਸਟ ਵੀ ਤੁਸੀਂ ਲਗਾ ਲੈਂਦੇ ਹੋ, ਆਲ ਓਵਰ ਸਾਰਾ ਕੰਮ ਹੀ ਕਰ ਲੈਂਦੇ ਹੋ ਤੁਸੀਂ, ਤੇ ਸਰਵਿਸਾਂ ਵੀ ਤੁਸੀਂ ਕਰਦੇ ਹੋ। ਮੈਂ ਤੁਹਾਨੂੰ ਇੱਕ ਸੁਜੈਸ਼ਨ ਦੇਣਾ ਚਾਹੂੰਗਾ, ਤੁਸੀਂ ਆਪਣੀ ਟੀਮ ਦਾ ਵਿਸਤਾਰ ਕਰੋ, ਥੋੜ੍ਹਾ ਜਿਹਾ ਵਧਾਓ ਟੀਮ ਨੂੰ।
ਹਾਂਜੀ ਸਰ, ਜ਼ਰੂਰ, ਜ਼ਰੂਰ ਜੀ, ਜ਼ਰੂਰ ਵਧਾਵਾਂਗੇ ਜੀ।
ਕਿਉਂਕਿ ਤੁਸੀਂ ਹੁਣ ਐਕਸਪੀਰੀਅੰਸ ਬੰਦੇ ਹੋ ਗਏ।
ਹਾਂਜੀ ਸਰ।
ਤੁਸੀਂ ਟੀਮ ਵਧਾ ਕੇ ਨਾ, ਉਹਨੂੰ ਮਤਲਬ ਵਾਈਡ ਲੈਣਗੇ, ਜਿੱਥੇ ਤੁਹਾਨੂੰ ਆਪ ਮਿਹਨਤ ਕਰਨੀ ਪੈ ਰਹੀ ਹੈ, ਤੁਹਾਡੇ ਦੋ ਚਾਰ ਬੱਚੇ ਰੱਖੇ ਹੋਣਗੇ ਅੱਗੇ, ਨਾਲੇ ਤੁਹਾਡੇ ਤੋਂ ਕੰਮ ਸਿੱਖਣਗੇ, ਨਾਲੇ ਅੱਗੇ ਦੀ ਅੱਗੇ ਜਾਣਗੇ, ਹੈ ਨਾ?
ਹਾਂਜੀ, ਜ਼ਰੂਰ। ਹਾਂਜੀ ਸਰ।
ਮਤਲਬ ਤੁਹਾਡਾ ਕੰਮ ਹੋਰ ਵੀ ਐਕਸਪੈਂਡ ਹੋਊਗਾ। ਹੋਰ ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਫਾਲੋਵਰਾਂ ਲਈ?
ਫਾਲੋਵਰਾਂ ਲਈ ਜੋ ਇਹੀ ਕਹਿਣਾ ਚਾਹਾਂਗਾ, ਦੇਖੋ, ਜਿੱਥੋਂ ਤੁਸੀਂ ਚੀਜ਼ ਖਰੀਦਣੀ ਆ, ਖਰੀਦੋ ਤੁਸੀਂ ਡੀਲਰ ਨਾਲ ਤੋਂ ਖਰੀਦੋ, ਕੋਈ ਵੀ ਡੀਲਰ ਹੋਵੇ। ਆਨਲਾਈਨ ਦੇ ਵਿੱਚ ਪਿੱਛੇ ਨਾ ਪਵੋ। ਆਨਲਾਈਨ ਦੇ ਵਿੱਚ ਪਹਿਲੀ ਤਾਂ ਗੱਲ ਆ, ਉਹ ਕੋਈ ਸੁਣਵਾਈ ਨਹੀਂ ਹੁੰਦੀ ਜੀ ਬਾਅਦ ਵਿੱਚ ਉਹਦੇ ਵਿੱਚ, ਠੀਕ ਨਹੀਂ ਗੱਲ ਜੀ? ਡੀਲਰ ਦੇ ਕੋਲੇ ਜਾਓਗੇ, ਕੋਈ ਪਾਰਟਸ ਦੇ ਵਿੱਚ ਖਰਾਬੀ ਵੀ ਆ ਗਈ, ਡੀਲਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਸੰਪਰਕ ਕੀ, ਅਸੀਂ ਤਾਂ ਜ਼ਿੰਮੇਵਾਰੀ ਦਿੰਦੇ ਹਾਂ ਜੀ।
ਜ਼ਿੰਮੇਵਾਰੀ ਲੈ ਲੈਂਦਾ ਡੀਲਰ ਜੀ। ਜਦੋਂ ਤੁਸੀਂ ਆਨਲਾਈਨ ਮੰਗਾਉਂਦੇ ਹੋ, ਉਹਦੇ ਵਿੱਚ ਅਗਲਾ ਕਹਿ ਦਿੰਦਾ ਜੀ ਕਦੇ ਅਸੀਂ ਉੱਪਰ ਕਹਾਂਗੇ ਜੀ, ਅਸੀਂ ਕੁਛ ਕਹਾਂਗੇ, ਉਹ ਕਸਟਮਰ ਦੀ ਸੁਣਵਾਈ ਉੱਥੇ ਹੁੰਦੀ ਓ ਨਹੀਂ। ਨਹੀਂ ਗੱਲ ਜੀ, ਜਦੋਂ ਡੀਲਰ ਤੋਂ ਆਪਾਂ ਚੀਜ਼ ਖਰੀਦਣੀ ਹੁੰਦੀ ਆ, ਅਸੀਂ ਝੱਟ ਡੀਲਰ ਕੋਲੇ ਪਹੁੰਚ ਜਾਂਗੇ ਵੀ ਦੇਖੋ ਜੀ, ਆਹ ਤੁਹਾਡੇ ਪ੍ਰੋਬਲਮ ਹੈ ਜੀ, ਡੀਲਰ ਸੋਲਵ ਵੀ ਕਰ ਦਿੰਦਾ ਜੀ।
ਬਿਲਕੁਲ ਕਰਦੇ ਆ ਜੀ।
ਆਨਲਾਈਨ ਵਾਲਾ ਸੋਲਵ ਜਲਦੀ ਨਹੀਂ ਕਰਦਾ।
ਪਿਛਲੇ ਸਾਲ ਦੀ ਗੱਲ ਹੈ ਜੀ, 2024 ਦੀ ਗੱਲ ਕਰਦੇ ਆ, 2024 ਦੇ ਵਿੱਚ ਮੈਂ ਪੰਜ ਪੀਸ ਗੋਦਰੇਜ ਦੇ AC change ਕਰਵਾਏ ਕਸਟਮਰ ਦੇ, ਕਿਉਂਕਿ ਮੈਂ ਸੇਲ ਬਹੁਤ ਕੀਤੀ ਆ, ਠੀਕ ਹੈ। ਡਾਇਕਨ ਦੇ AC ਮੈਂ ਚੇਂਜ ਕਰਵਾਏ ਕਸਟਮਰ ਦੇ। ਜੇ ਅਗਰ ਕੋਈ ਪ੍ਰੋਬਲਮ ਆ ਜਾਂਦੀ ਆ, ਮਤਲਬ ਕਰਾਣੇ ਪੈਂਦੇ ਨੇ, ਫਰਿੱਜਾਂ ਵੀ ਚੇਂਜ ਕਰਾਉਣੇ ਆ, ਵਾਸ਼ਿੰਗ ਮਸ਼ੀਨਾਂ ਵੀ ਚੇਂਜ ਕਰਾਉਣੇ ਆ, ਅਗਰ ਕੋਈ ਫੋਲਟੀ ਹੋ ਜਾਂਦੀਆਂ ਨੇ, ਠੀਕ ਹੈ। ਕਸਟਮਰ ਪ੍ਰਾਇਓਰਿਟੀ ਦੇ ਆਧਾਰ ਤੇ ਕਸਟਮਰ ਨੂੰ ਅੱਗੇ ਰੱਖੀਦਾ। ਕੰਪਨੀ ਮਤਲਬ ਠੀਕ ਹੈ, ਕੰਪਨੀ ਨੇ ਆਪਣੀ ਸਰਵਿਸ ਦੇਣੀ ਹੈ। ਅਗਰ ਕੰਪਨੀ ਦੇ ਲੱਗਦਾ ਕਿ ਸਾਨੂੰ ਲੇਟ ਹੁੰਦਾ, ਕਿ ਕੰਪਨੀ ਨਹੀਂ ਕਰ ਪਾਉਂਦੀ, ਸਰਵਿਸ ਦੇਣ ਦੇ ਵਿੱਚ ਲੇਟ ਕਰ ਰਹੀ ਆ, ਤਾਂ ਉਸ ਨੂੰ ਨਵੀਂ ਹੀ ਚੀਜ਼ ਲੈ ਕੇ ਦੇਣ ਦੀ ਪ੍ਰਾਥਮਿਕਤਾ ਰੱਖਦਾ ਮੈਂ। ਪਹਿਲ ਮੈਂ ਨਵੀਂ ਚੀਜ਼ ਲੈਣ ਦੀ ਕਰਦਾ ਮੈਂ ਕਸਟਮਰ ਨੂੰ, ਠੀਕ ਹੈ। ਕਈ ਵਾਰ ਤਾਂ ਇਦਾਂ ਦੇ ਕੇਸ ਆ ਜਾਂਦੇ ਨੇ, ਜਿਵੇਂ LED ਵੀ ਟੁੱਟੀ ਨਿਕਲ ਜਾਂਦੀ ਹੈ। LG company ਦੀ ਇੱਕ ਵਾਰੀ LED customer ਦੇ ਪੈਨਲ ਟੁੱਟਿਆ ਨਿਕਲਿਆ ਨਵੀਂ ਚੋਂ, ਚੱਕ ਲਿਆ, ਨਾਲ ਦੀ ਨਾਲ ਉਸ ਨੂੰ ਨਵੀਂ LED ਦੇਤੀ, ਬਾਅਦ ਵਿੱਚ ਮੇਰੀ ਰਿਪਲੇਸ ਕੰਪਨੀ ਨੇ ਕਰਤੀ। ਉਹ ਬਾਅਦ ਵਿੱਚ ਪੇਸ਼ੈਂਸ ਆ ਮੇਰੇ 'ਚ, 2 ਮਹੀਨੇ ਲੱਗ ਜਾਣ, 3 ਮਹੀਨੇ ਲੱਗ ਜਾਣ, ਉਹ ਮੇਰੇ ਨੇ, ਠੀਕ ਹੈ। ਕਸਟਮਰ ਨੂੰ ਨਾਲ ਦੀ ਨਾਲ ਨਵੀਂ ਦੇ ਦੇਣੀ ਆ ਚੀਜ਼, ਇਹ ਮੈਂ ਪਹਿਲ ਦੇ ਆਧਾਰ ਤੇ ਰੱਖਦਾ। ਬਿੱਟੂ ਵੀਰ ਜੀਆਂ ਦੀ ਗੱਲ ਬਿਲਕੁਲ ਸਹੀ ਹੈ ਕਿ ਆਨਲਾਈਨ ਜਿਹੜਾ ਹੁੰਦਾ, ਫਲਿੱਪਕਾਰਟ, ਐਮਾਜ਼ੋਨ ਆਪਾਂ ਨੂੰ 7 ਦਿਨ ਦਾ ਰਿਟਰਨ ਦਿੰਦੀ ਆ, 7 ਡੇ ਰਿਟਰਨ, ਉਹ ਵੀ ਬਿਲਿੰਗ ਤੋਂ 7 ਡੇ ਰਿਟਰਨ। ਉਸ ਤੋਂ ਬਾਅਦ ਕੋਈ ਹੱਥ ਨਹੀਂ ਧਰਾਉਂਦਾ, ਕੋਈ ਪੁੱਛਿਆ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਨਹੀਂ ਪੁੱਛਦੇ ਜੀ, ਨਹੀਂ ਪੁੱਛਦੇ। ਦੁਬਾਰੇ ਕਸਟਮਰ ਪਰੇਸ਼ਾਨ ਹੁੰਦਾ ਜੀ, ਫਿਰ ਉਹ ਪਿੱਛੇ ਪਿੱਛੇ ਫਿਰੀ ਜਾਂਦਾ।
ਕਸਟਮਰ ਆਪ ਹੀ ਸਰਵਿਸ ਸੈਂਟਰ ਤੇ ਕਾਲ ਲਿਖਾਉਂਦਾ, ਆਪ ਹੀ ਮਿੰਨਤਾਂ ਕਰਦਾ, ਸਾਰਾ ਕੁਝ ਆਪ ਹੀ ਕਰਦਾ। ਜਦ ਕਿ ਸਾਨੂੰ ਸਿਰਫ ਤੁਸੀਂ ਬਿੱਲ ਪਾਉਣਾ WhatsApp ਦੇ ਉੱਤੇ ਸਾਡਾ ਕਿ ਵੀਰ ਜੀ ਇਹਦੀ ਇਹ ਪ੍ਰੋਬਲਮ ਆ, ਅਸੀਂ ਨਾਲ ਦੀ ਨਾਲ ਉਸ ਨੂੰ ਸਰਵਿਸ ਦੇਣੀ ਆ, ਨਾਲ ਦੀ ਨਾਲ ਅਸੀਂ ਆਪ ਸਰਵਿਸ ਲਿਖਾਵਾਂਗੇ। Service centre, customer service centre ਵਾਲਾ ਬੰਦਾ ਉਹਨਾਂ ਦੇ ਘਰੇ ਆਏਗਾ, ਉਹਨੂੰ ਰਿਜ਼ੋਲਵ ਕਰੇਗਾ ਕੰਪਲੇਂਟ ਨੂੰ, ਫਿਰ ਕੰਪਲੇਂਟ ਬਿਲਕੁਲ ਨੀਟ ਐਂਡ ਕਲੀਨ ਹੋ ਜਾਏਗੀ। ਅਗਰ ਰਹੇਗੀ ਕੰਪਲੇਂਟ ਤਾਂ ਅਸੀਂ ਫਿਰ ਜ਼ਿੰਮੇਵਾਰ ਹਾਂ, ਮਤਲਬ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੈ।
ਸਹੀ ਗੱਲ ਹੈ ਜੀ।
ਮਤਲਬ ਚਾਹੇ ਦੀਪਕ ਇਹ ਗੱਲ ਕਹਿੰਦਾ, ਚਾਹੇ ਕੋਈ ਹੋਰ ਦੁਕਾਨਦਾਰ ਕਹਿੰਦਾ, ਮੇਰੀ ਹੰਬਲ ਰਿਕੁਐਸਟ ਆ, ਤੁਸੀਂ ਆਨਲਾਈਨ ਨੂੰ ਥੋੜ੍ਹਾ ਜਿਹਾ ਘੱਟ ਪ੍ਰਮੋਟ ਕਰਿਆ ਕਰੋ, ਆਨਲਾਈਨ ਦੇ ਉੱਤੇ ਘੱਟ ਜਾਇਆ ਕਰੋ। ਚੰਗੇ ਦੁਕਾਨਦਾਰ ਤੁਹਾਡੇ ਆਪਣੇ ਏਰੀਏ ਦੇ ਵਿੱਚ ਬਹੁਤ ਚੰਗੇ ਚੰਗੇ ਦੁਕਾਨਦਾਰ ਨੇ, ਜਿਹੜੇ ਤੁਹਾਨੂੰ ਬਹੁਤ ਵਧੀਆ ਵਧੀਆ ਸਰਵਿਸ ਦੇ ਸਕਦੇ ਨੇ, ਬਹੁਤ ਵਧੀਆ ਰੇਟ ਲਗਾ ਸਕਦੇ ਨੇ, ਕੰਪੀਟੀਟਿਵ ਰੇਟ ਲਗਾ ਸਕਦੇ ਨੇ। ਸਾਡੇ ਕੋਲੇ ਸਾਰੇ ਫਾਈਨਾਂਸ ਦੇ ਮਤਲਬ ਸਾਰੀਆਂ ਹੁੰਦੀਆਂ ਨੇ ਸੁਵਿਧਾਵਾਂ। ਜਿਵੇਂ ਤੁਸੀਂ ਆਨਲਾਈਨ ਦੇ ਉੱਤੇ ਕੋਈ ਡਾਇਕਨ ਦਾ AC ਦੇਖਦੇ ਹੋ, ਕੋਈ ਮਿਤਸੂਬਿਸ਼ੀ ਦਾ AC ਦੇਖਦੇ ਹੋ, ਕੋਈ LG ਦਾ AC ਦੇਖਦੇ ਹੋ, ਤੁਸੀਂ ਉਹਦੇ ਤੇ ਦੇਖਦੇ ਹੋ ਕਿ MRP ਦੇ ਵਿੱਚੋਂ ਮੈਨੂੰ ਜੀ ਇੰਨੇ ਪਰਸੈਂਟ ਡਿਸਕਾਊਂਟ ਮਿਲ ਗਿਆ ਕਾਰਡ ਦੇ ਉੱਤੇ। ਸਾਡੇ ਕੋਲੇ ਲੈ ਆਓ ਕਾਰਡ, ਸਾਡੇ ਕੋਲੇ ਵੀ ਸੇਮ ਡਿਸਕਾਊਂਟ ਆ। ਜੋ ਆਨਲਾਈਨ ਦੇ ਉੱਤੇ ਡਿਸਕਾਊਂਟ ਆ, ਸੇਮ ਪਾਈਨ ਲੈਬ ਦੀ ਮਸ਼ੀਨ ਮੇਰੇ ਕੋਲੇ ਲੱਗੀ ਹੋਈ ਆ, ਸੇਮ ਡਿਸਕਾਊਂਟ ਤੁਹਾਨੂੰ ਉਹਦੇ ਤੇ ਮਿਲੂਗਾ। ਬਾਕੀ ਹੋਰ ਬਿੱਟੂ ਭਾਜੀ ਕੀ ਕਹਿਣਾ ਚਾਹੋਗੇ, ਦੱਸੋ। ਬਹੁਤ ਧੰਨਵਾਦ ਹੈ ਜੀ ਬਿੱਟੂ ਭਾਜੀਆਂ ਦਾ ਇੱਥੇ ਪਹੁੰਚਣ ਤੇ। Thank you so much ਇਹਨਾਂ ਦਾ ਆਉਣ ਤੇ। ਬਹੁਤ ਮੈਂ ਇਹਨਾਂ ਦੇ ਵੱਲੋਂ ਇੰਸਪਾਇਰ ਹਾਂ ਬਹੁਤ ਡੈਡੀਕੇਟਡ ਨੇ ਕੰਮ ਦੇ ਪ੍ਰਤੀ, ਸਾਰੀ ਨੌਲੇਜ ਹੈ ਇਹਨਾਂ ਨੂੰ। ਮੈਂ ਪਿੱਛੇ ਇਹਨਾਂ ਤੋਂ ਕਾਫੀ ਏਸੀ ਲਵਾਏ ਨੇ, ਸੌਆਂ ਦੀਆਂ ਗਿਣਤੀਆਂ 'ਚ ਲਵਾਏ ਨੇ, ਮੈਨੂੰ ਕੋਈ ਕੰਪਲੇਂਟ ਨਹੀਂ ਆਈ, ਕਿਉਂਕਿ ਟੈਕਨੀਸ਼ੀਅਨ ਤੇ ਵੀ ਡਿਪੈਂਡ ਕਰਦਾ ਕਿ ਏਸੀ ਆਪਾਂ ਕਿਵੇਂ ਲਗਾਉਂਦੇ ਆ, ਹੈ ਨਾ? ਸਾਰਾ ਦਾਰੋਮਦਾਰ ਟੈਕਨੀਸ਼ੀਅਨ ਦੇ ਉੱਤੇ ਹੁੰਦਾ, ਏਸੀ ਲਗਾਉਣ ਵਾਲੇ ਦੇ ਹੁੰਦਾ। ਕਈ ਵਾਰ ਟੈਕਨੀਸ਼ੀਅਨ ਕੋਈ ਨਾ ਕੋਈ ਖਾਮੀ ਛੱਡ ਦਿੰਦੇ ਨੇ, ਕੋਈ ਗਲਤੀ ਕਰ ਜਾਂਦੇ ਨੇ, ਜਿਹਦਾ ਖਮਿਆਜਾ ਗ੍ਰਾਹਕ ਨੂੰ ਭੁਗਤਣਾ ਪੈਂਦਾ ਔਰ ਡੀਲਰ ਨੂੰ ਵੀ ਭੁਗਤਣਾ ਪੈਂਦਾ। ਇਹਨਾਂ ਕਰਕੇ ਮੈਨੂੰ ਅੱਜ ਤੱਕ ਕਦੇ ਕੋਈ ਮੈਨੂੰ ਪ੍ਰੋਬਲਮ ਆਈ ਨਹੀਂ ਹੈਗੀ। ਬਹੁਤ ਧੰਨਵਾਦ ਆ ਜੀ ਇਹਨਾਂ ਦਾ ਇੱਥੇ ਪਹੁੰਚਣ ਤੇ। Thank you Bittu Bhaji, thank you ਜੀ, thank you so much. ਜੈ ਮਾਤਾ ਦੀ ਜੀ, ਜੈ ਮਾਤਾ ਦੀ।